ਨੇ ਮਾਰ ਗਰੀਬੀ, ਪਰ ਡੋਲੀ ਨਾ ਮੇਰੀ ਬੀਬੀ, ਕਹਿੰਦੀ ਪੁੱਤ ਮੇਰੇ ਜਿੱਤਣਾ। ਹਾਏ ਅੰਮੀਏ ਤੇਰਾ ਧੰਨ
ਏਅਰਪੋਰਟ ਤੇ ਮਾਂ ਨੂੰ ਦੇਖ ਕੇ ਧੀਆਂ ਨੇ ਭੱਜ ਕੇ ਪਾਈ ਜੱਫੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਧੀਆਂ ਨੇ ਆਪਣੀ ਮਾਂ ਨੂੰ 5 ਸਾਲਾਂ ਬਾਅਦ ਕੈਨੇਡਾ ਬੁਲਾਇਆ, ਤਾਂ ਦੇਖੋ ਕਿਵੇਂ ਏਅਰਪੋਰਟ ਤੇ ਧੀਆਂ ਨੇ ਆਪਣੀ ਮਾਂ ਦਾ ਕਿੰਨਾ ਘੈਂਟ ਸਵਾਗਤ ਕੀਤਾ ਤੇ ਮਾਂ ਵੀ ਆਪਣੀ ਧੀਆਂ ਨੂੰ ਦੇਖ ਕੇ ਖੁਸ਼ ਹੋ ਜਾਂਦੀ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ। ਦਿਨ ਢਲਦੇ ਜੰਮੇ ਉਹ ਥਾਂ ਦਾ ਨਾ ਵੇ ਦੂਰ ਯਾਰੋ ਹੋਣਾ ਕਿਸੇ ਮਾਂ ਦਾ, ਭੁੱਲਣਾ ਨੀ ਚੇਤਾ। ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ।